ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਵੈੜਾਂ ਆ ਗਈਆਂ ਨੇ ਵੱਡੇ ਪੱਲੇ 'ਚ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਹੈ?
ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਕਿਰਪਾ ਜੀ ਬਾਬੇ ਸ਼ਹੀਦਾਂ ਸਿੰਘਾਂ ਦੀ।
ਵਧੀਆ ਵੀਰੇ ਨਾ। ਵਧੀਆ ਜੀ। ਨਾਂ ਦੱਸੋ ਵੀਰੇ।
ਨਾਮ ਕਮਲਜੀਤ ਸਿੰਘ ਜੀ। ਪਿੰਡ ਆਪਣਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਪਿੰਡ ਵੀਰੇ? ਫੋਨ ਨੰਬਰ ਵੀਰੇ?
9815906784 ਮੇਰਾ ਨੰਬਰ ਹੈ ਤੇ WhatsApp ਚੱਲਦਾ ਜੀ।
ਠੀਕ ਆ ਜੀ।
ਹਾਂਜੀ, ਬਹੁਤ ਚੰਗੀਆਂ ਝੋਟੀਆਂ ਵੀਰ ਜੀ, ਵੈੜਾਂ ਵੀ ਚੰਗੀਆਂ, ਆਪਣੀ ਥਾਂ ਤੇ ਸੋਨਾ ਹੀ ਲਿਆਂਦਾ ਵਾ।
ਤਾਂ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ? ਠੀਕ ਹੈ ਜੀ।
ਬਾਕੀ ਗਰੰਟੀ ਦੇ ਮਾਲ ਦਵਾਂਗੇ ਜਿਹਨੂੰ ਦਵਾਂਗੇ, ਕੋਈ ਗੱਲ ਨਹੀਂ।
ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਕਰੀਏ ਸ਼ੁਰੂ ਹਨਾ? ਇਹ ਕਿੱਧਰੋਂ ਕਰੀਏ? ਇਹ ਤੋਂ ਰੇਟ ਨਿੱਕੇ ਨਿੱਕੇ ਜਿਹੜੇ।
ਨਿੱਕੇ ਨਿੱਕੇ ਮੁੱਲ ਤੋਂ ਕਰ ਲਈਏ ਸਟਾਰਟ। ਹਾਂਜੀ,
ਠੀਕ ਆ, ਆ ਜਾਓ ਵੀਰ ਜੀ ਫਿਰ। ਹਾਂਜੀ, ਆ ਪਹਿਲੇ ਨੰਬਰ ਤੇ ਇਹਦੇ ਬਾਰੇ ਦੱਸਿਓ ਵੀਰੇ, ਵੈੜ ਬਾਰੇ।
ਪਹਿਲੇ ਨੰਬਰ ਤੇ 5.5 ਮਹੀਨੇ ਪੂਰੇ ਪ੍ਰੋਪਰ ਬੰਦੇ ਜਿਹਨੇ ਚੈੱਕ ਕੀਤੀ ਡਾਕਟਰ ਨੇ, ਆਪਾਂ ਵੀ ਗਰੰਟੀ ਫੁੱਲ ਦੇ ਦਾਂਗੇ। ਆਪਣੇ ਘਰ ਜਾ ਕੇ ਕੋਈ ਦੋਵਾਂ ਦਿਨਾਂ 'ਚ ਸਾਨੂੰ ਦੱਸ ਦੇ, ਇੱਕ ਦਿਨ ਜਾਂਦੀ ਅਗਲੇ ਦਿਨ ਚੈੱਕ ਕਰਾ ਕੇ, ਕਿਉਂਕਿ ਡਾਕਟਰ ਕਈ ਵਾਰੀ ਉਸੇ ਟਾਈਮ ਨਹੀਂ ਆਉਂਦਾ।
ਠੀਕ ਹੈ ਜੀ। ਸਾਢੇ ਪੰਜਾਂ ਮਹੀਨੇ ਦੀ ਗੱਭਣ।
5.5 ਮਹੀਨੇ ਦੇ ਅਗਲੇ ਦਿਨ ਚੈੱਕ ਕਰਾ ਕੇ ਸਾਨੂੰ ਫੋਨ ਕਰ ਦੇ ਜੇ ਨਾ ਨਿਕਲੇ ਤਾਂ।
ਠੀਕ ਹੈ ਜੀ।
ਆਪਾਂ ਕਰਾਈ ਆ, ਤੁਸੀਂ ਆਪਣੀ ਘਰ ਜਾ ਕੇ ਕਰਾਉਣੀ ਉਹ ਘਰ ਜਾ ਕੇ ਕਰਾ ਲਓ, ਜਿਹਨੇ ਇੱਥੇ ਕਰਾਉਣੀ ਉਹ ਇੱਥੇ ਕਰਾ ਲਓ।
ਬਿਲਕੁਲ। ਤਾਂ ਦੁੱਧ ਨਹੀਂ ਦਿੰਦੀ ਵੀਰੇ?
ਦੁੱਧ ਨਹੀਂ ਜੇ ਦਿੰਦੀ ਇਹ।
ਆ ਠੀਕ ਹੈ ਜੀ।
ਦੁੱਧ ਮੁੰਡਾ ਨਿਹੰਗ ਸਿੰਘ ਆ, ਉਹਦੇ ਕੋਲ ਲਈ ਆ ਮੱਝ ਤੇ ਇਹ, ਤੇ ਉਹਨੇ ਚੋਣ ਖਣੋ, ਉਹਦੀ ਮੰਮੀ ਨੇ ਹਵੇਲੀ ਦੂਰ ਆ ਤੇ ਜਾਣ ਖੁਣਾ ਚੋਣ ਖਣੋ ਛੱਡ ਛੁੜਿਆ, ਨਹੀਂ ਤੇ ਪੰਜਵੇਂ ਮਹੀਨੇ ਕੌਣ ਛੱਡਦਾ।
ਅੱਛਾ ਜੀ। ਆ ਚੋਣ ਖੁਣੋਂ ਛੱਡਤਾ।
ਉਦਾਂ ਡਰਾਈ ਕਰਤੀਆਂ ਵਾ, ਮੱਝ ਵੀ ਪੰਜਵੇਂ ਮਹੀਨੇ ਉਹ ਵੀ ਡਰਾਈ ਕਰਤੀ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਵੀਰ ਨੇ ਦੱਸਤਾ ਕਿ ਚੋਣ ਖੁਣੋਂ ਦੋ ਪਸ਼ੂ ਆ, ਦੋਵੇਂ ਛੱਡਤੇ ਵੀਰ ਹੋਣਾ।
ਹਾਂਜੀ, ਇੱਕੋ ਥਾਂ ਉਹ ਮੇਰੇ ਕੋਲ ਸੱਜਰ ਸੱਜਰ ਝੋਟੀ ਲੈ ਗਏ ਆ।
ਤਾਂ ਹੁਣ ਇਹ ਸੱਜਰ ਲੈ ਗਏ ਕੋਲੇ?
ਹਾਂ, ਮੇਰੇ ਕੋਲ ਸੱਜਰ ਲੈ ਗਏ। ਐਵੇਂ ਤੁਹਾਨੂੰ ਕਹਾਂ, ਮੇਰੇ ਬੜੇ ਬੜੇ ਖਾਸ ਰਿਸ਼ਤੇਦਾਰ ਹੀ ਆ ਸਾਹਿਬ ਦੇ, ਬੜੀ ਯਾਰੀ ਦੋਸਤੀ ਆ।
ਅੱਛਾ, ਸੱਜਰ ਲੈ ਗਿਆ ਝੋਟੀ। ਤਾਂ ਬਾਕੀ ਵੀਰੇ 5 ਮਹੀਨਿਆਂ ਦੀ ਗੱਭਣ ਆ, ਦੁੱਧ ਨਹੀਂ ਦਿੰਦੀ। ਬਾਕੀ ਵੈੜ ਚੈੱਕ ਕਰ ਲਓ, ਰੰਗ ਰੁੰਗ ਵਧੀਆ ਲੱਗਿਆ, ਸੋਹਣੀ ਵੈੜ ਆ,
ਹਾਂਜੀ
5 ਮਹੀਨਿਆਂ ਦੀ ਗੱਭਣ ਆ। ਬਾਕੀ ਚਲੋ ਕਿਹੜਾ ਵੀਰ ਸਾਂਭ ਲੂ ਹੁਣ 4 ਮਹੀਨੇ, ਹਨਾ ਜੀ?
ਹਾਂਜੀ ਹਾਂਜੀ, ਛੇਵਾਂ ਜਾਣ ਡਿਆ ਤਾਂ ਚੱਲਣ ਡਿਆ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੀ ਹੋਊਗਾ। ਤਾਂ ਬਾਕੀ ਪੂਰੀ ਵੀਡੀਓ ਵੇਖਿਓ, ਝੋਟੀਆਂ ਬਹੁਤ ਸ਼ਾਨਦਾਰ ਨੇ ਵੀਰ ਕੋਲੇ। ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ?
ਮੁੱਲ ਦੀ ਗੱਲ ਕਰੀਏ ਵੀਰ ਜੀ, ਕੱਲੀ ਤੋਕੜ ਜਿਹੜੀ ਹੈ ਨਾ, ਉਹ ਵੀ ਹੁਣ 20,000 ਦੀ ਦਿੰਦੇ ਲੋਕੀ।
ਹਾਂਜੀ ਬਿਲਕੁਲ ਬਿਲਕੁਲ।
ਇਹਦੇ ਲਈ ਜਦੋਂ ਬਣੀ ਨਾ ਫਿਰ ਪਤਾ ਲੱਗਣਾ ਚੱਡੇ ਦਾ ਕਿੱਥੇ ਕਿੱਥੇ ਥਾਂ ਛੱਡਦੀ ਹੈ।
ਆਹ ਹਜੇ ਤਾਂ ਕੱਚੀ ਆ, ਹਜੇ ਤਾਂ ਲੇਵਾ। ਹਾਂ ਬਿਲਕੁਲ, ਹਜੇ ਤਾਂ।
ਬਾਕੀ 4 ਮਹੀਨੇ ਕੋਈ ਸੇਵਾ ਕਰ ਰਿਹਾ, ਵੱਛੀ 40-45 ਹਜ਼ਾਰ ਦੀ ਵਿਕ ਜੂ।
ਹਾਂਜੀ,
ਹੁਣ ਆਪਾਂ ਅੱਧੇ ਮੁੱਲ ਤੇ ਦੇਣੀ ਆ 22,000 ਦੀ।
22,000 ਦੀ।
ਹਾਂਜੀ, ਕਰਦੀ ਮਾਨਤਾ ਪੂਰੇ 20 ਦੀ ਤੋਕੜਾਂ ਦੇ ਮੁੱਲ ਜੇ।
ਤਾਂ ਕਰ ਦਿਓ ਮਾਨਤਾਨ ਵੀਰ ਜੀ। 20,000 ਦੀ।
ਆਸ ਹੈਗੀ ਨਾ ਅੱਗੇ ਵੀ 4 ਮਹੀਨਿਆਂ ਨੂੰ ਭੈਣ ਤੇ ਸੱਜਰ ਦੇ ਦਾਂ।
ਬਿਲਕੁਲ, 4 ਮਹੀਨੇ ਨੂੰ ਸੱਜਰ ਹੋਈ ਨਹੀਂ।
ਬਿਲਕੁਲ ਬਿਲਕੁਲ।
ਤਾਂ 20 ਚੋਂ ਮਾਨਤਾਨ ਕਰ ਦਿਓ, ਕੋਈ ਵੀਰ ਫੋਨ ਲਾਵੇ।
60 60 ਹੀ ਹੋਣੀ ਜੇ, 200 ਕਰਦੀ ਹੈ, 500 ਕਰਦੀ, ਆਪਣੀ ਮਰਜ਼ੀ ਨਾਲ ਕਰਨਾ।
ਠੀਕ ਆ ਜੀ।
ਹਾਂਜੀ,
ਤਾਂ ਦੂਜੇ ਨੰਬਰ ਤੇ ਆ ਗਈ ਵੈੜ ਵੀਰੇ, ਇਹਦੇ ਦੱਸਿਓ।
ਇਹ ਵੈੜ ਬੜੀ ਚੰਗੀ ਵੀ ਦੀ, ਦੂਜੇ ਸੂਏ 6 ਦੰਦ ਵੈੜ ਆ ਤੇ ਬੜੀ ਚੰਗੀ ਵੈੜ ਆ।
ਹਾਂਜੀ, ਗੱਬਣਾ ਸੂਈ।
ਨਹੀਂ, ਸੂਈ ਜਿਹਾ ਹਾਲੇ ਬੱਚਾ।
ਅੱਛਾ, ਆਹ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ, ਆਹ ਬੱਚਾ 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 ਹੀ ਆ।
ਬੱਚਾ ਕੀ ਪਾਇਆ ਇਹਨੇ? ਬੱਚਾ ਆ ਗਿਆ।
ਹਾਂਜੀ,
ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਆ, ਫੁੱਲ ਕੱਦ ਵਜਨ ਆ, ਤਾਂ ਹੈ ਸੀਸ ਲੱਗ ਵੀਰ ਕਹਿੰਦਾ।
ਠੰਡੀ ਬੜੀ ਆ। ਤਾਂ ਬੱਚਾ ਛੱਡੋ ਭਾਵੇਂ ਨਾ ਛੱਡੋ, ਬੱਚਾ ਛੱਡੋ ਭਾਵੇਂ ਨਾ ਛੱਡੋ।
ਠੀਕ ਹੈ। ਤਾਂ ਲੇਵਾ ਲੂਆ ਚੈੱਕ ਕਰ ਲਓ ਵੀਰਿਓ, ਸੋਹਣੇ ਥਣ ਭਾਂਡੇ ਦੀ ਮਾਲਕ ਆ। ਤਾਂ ਵੱਡੇ ਪੱਲੇ 'ਚ ਵੈੜ ਆ, ਲੇਵਾ ਲੂਆ ਸੋਹਣਾ ਲੱਗਿਆ ਵੀਰੇ ਵੈੜ ਨੂੰ।
ਸ਼ਾਮ ਤਾਈਂ ਤਾਂ ਕਾਫੀ ਬਣ ਜਾਂਦੀਆਂ ਨੇ ਵੀਰੇ।
ਬੜੀ ਬਣ ਜਾਂਦੀ ਆ, ਧੱਕ ਥੋੜੀ ਗਾੜੀ ਰੱਖਦੀ ਆ, ਪਰ ਬਣ ਵੱਡੀ ਵੈੜ ਆ, ਉਦਾਂ ਛੋਟੀ ਨਹੀਂ ਹੈਗੀ।
ਵੱਡੀ ਵੈੜ ਹੈਗੀ ਹਨਾ ਜੀ।
ਸੋਹਣੀ ਸੁਨੱਖੀ ਬੜੀ ਆ।
ਤਾਂ ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ, ਫੇਸ ਕੁਆਲਿਟੀ ਵੀ ਚੰਗੀ ਆ, ਤਾਂ ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ।
ਦੁੱਧ ਵੀ ਜੀ ਮੈਂ ਤਾਂ ਉੱਥੋਂ ਲਿਆਂਦੀ ਜਿੱਦਣ ਵੀ 13 ਕਿਲੋ ਦੁੱਧ ਸੀ।
ਅੱਛਾ ਜੀ,
ਹੁਣ ਮੇਰੇ ਕੋਲ ਡੰਗਰ ਬੜੇ ਆ, ਸੇਵਾ ਸੁਵਾ ਵੇਖ ਲਓ ਅੱਗੇ ਕੀ ਪਿਆ ਵਾ।
ਬਿਲਕੁਲ ਪਸ਼ੂ ਜ਼ਿਆਦੇ ਆ ਵੀਰੇ ਕੋਲੇ।
ਹਾਂਜੀ, ਕੱਲੀ ਤੂੜੀ ਤਾੜੀ ਦੇ ਕੰਮ ਚੱਲਦਾ ਤਾਂ ਵੜਵਾ ਜੇ ਇਹਨਾਂ ਨੂੰ ਪੈਂਦਾ ਵਾ।
ਠੀਕ ਹੈ ਜੀ, ਠੀਕ ਆ ਜੀ।
ਹੁਣ ਮੇਰੇ ਕੋਲ 10 ਜਾਂ 11 ਕਿਲੋ ਦੁੱਧ ਹੋਊਗਾ, 10 ਕਿਲੋ ਲੈ ਜਾਏ ਕੋਈ ਮਿਣ ਕੇ।
ਬਾਕੀ ਵੇਖੋ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ, ਥਣ ਥੁਣ ਐਨ ਵਧੀਆ ਲੱਗਿਆ, ਚਵਾਈ ਵਾਲਾ, ਪਲੀ ਜੁੜੀ ਬਹੁਤ ਆ।
ਦੁੱਧ ਬੜੀ ਉੱਤੋਂ ਵੇਖੋ ਕਿਦਾਂ ਪਲੀ ਪੁਲੀ ਆ।
ਹੁਣ 10 ਕਿਲੋ ਤੇ ਲੈ ਜੇ ਕੋਈ ਵੀਰਾ ਹਨਾ।
ਹਾਂਜੀ ਹਾਂਜੀ, ਉਹਦਾ ਬਾਹਰ ਹੀ ਹੋਊਗਾ, ਤੁਸੀਂ 10 ਤੇ ਲੈ ਜਾਓ।
ਠੀਕ ਆ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਤੁਹਾਨੂੰ ਭਾਵੇਂ 55 ਵਛੀ ਦਾ ਕਰੀਏ, 50 ਕਰੀ ਜਾਈਏ, 47,000 ਦੀ ਵਛੀ ਆਣਾ ਦੇ ਦਾਂਗੇ, 45 ਦੀ ਦੇ ਦਾਂਗੇ।
ਤਾਂ ਮੁੱਲ ਵੀਰ ਜੀ? ਹਾਂਜੀ, 45 ਦੀ ਕਰ ਦਿਓ। ਤਾਂ ਬਾਕੀ ਵੀਰੇ ਤਾਜੀ ਸੂਈ ਆ, ਵੱਛਾ ਵਾ ਮਗਰ,
ਇਹੋ ਜੀ ਤੋਕਰ ਵਛੀ 35,000 ਦੀ ਲੈ ਲਈਦੀ ਆ, ਲੈ ਲਈਦੀ ਆ ਬਿਲਕੁਲ।
ਲੈ ਲਈ ਦੀ ਬਿਲਕੁਲ ਵੀਰੇ। ਤਾਂ ਤੂੜੀ ਆ ਹਜੇ, ਬਾਕੀ ਸੇਵਾ ਦੇ ਵੀਰੇ ਦੁੱਧ ਤੇ ਇਹਨੇ ਕੱਢਣਾ ਕੱਢਣਾ, ਕਿੱਡੀ ਵੈੜ ਆ।
ਹਾਂ,
ਤਾਂ 45,000 ਦੀ ਹੋ ਜੂ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ। ਹਾਂ, ਤੀਜੇ ਨੰਬਰ ਤੇ ਆ ਗਈ ਜੀ
ਤੀਜੇ ਨੰਬਰ ਤੇ ਵੈੜ ਵੀ ਜੀ ਦੂਜੇ ਸੂਏ ਸੂਣੀ ਆ, ਗੱਬਣ ਵੈੜ ਹੈ ਵੀ ਸ਼ਾਹੀ ਆ।
ਗੱਬਣ। ਤਾਂ ਵੇਖੋ ਵੀਰੇ, ਉਹ ਗੱਬਣ ਵੈੜ ਆ ਗਈ ਆ, ਦੂਜਾ ਸੂਆ, ਇੱਕ ਹਫ਼ਤਾ ਬਾਕੀ ਆ।
ਥਣ ਥੁਣ ਵੇਖੋ ਕਿੰਨਾ ਚੰਗਾ, ਹਫਤਾ ਹਫਤਾ ਲੈਂਦੀ ਹਜੇ। ਜਰਸੀ ਕ੍ਰੋਸ ਆ ਥੋੜੀ, ਮੂੰਹ ਜਰਸੀ ਦਾ ਲੱਗਾ ਇਹਨੂੰ।
ਠੀਕ ਆ ਜੀ, ਵਜਨ ਵੁਜਨ ਫੁੱਲ ਆ ਗਿਆ ਇਹਦਾ ਵੀ ਹਨਾ ਜੀ। ਵੇਖੋ ਵੀਰੋ, ਚੈੱਕ ਕਰ ਲਓ, ਗੱਬਣ ਆ ਗਈ ਆ। ਕਿੰਨੇ ਦਿਨ ਬਾਕੀ ਵੀਰ ਜੀ?
ਇਹਦੇ ਵੇਖੋ ਹਫਤਾ ਲੈ ਜੇ, ਇੰਨਾ ਕੁ ਲੈਣਾ ਹੁਣ 10 ਦਿਨ ਲੈ, ਚੰਗੀ ਬਣ ਜੂ ਸੂਣ ਤੱਕ।
ਇੱਕ ਹਫ਼ਤਾ ਲੈ ਜੂ ਹਜੇ। ਤਾਂ ਬਾਕੀ ਵੀਰੇ ਥਣ ਭਾਂਡੇ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਥਣ ਥੁਣ ਬਹੁਤ ਚੰਗਾ ਲੱਗਿਆ।
ਸ਼ਹਿਦ ਮਾਰਦੀ ਥਾਂ ਤੇ।
ਇਹ ਸ਼ਹਿਦ ਹੁੰਦੇ ਆ ਜੀ, ਤੇ ਲੇਵਾ ਲੂਆ ਵੀ ਚੰਗਾ ਘੈਂਟ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਸ਼ਹਿਦ।
ਤਾਂ ਇਹ ਢਿੱਲਾਂ ਬਹੁਤ ਨੇ, ਬਣੂ ਬਹੁਤ। ਹਜੇ ਦਿਨ ਵੀਰਿਓ ਬਾਕੀ ਨੇ, ਤਾਂ ਇੱਕ ਵਾਰੀ ਲਾਗੇ ਤੋਂ ਵੇਖ ਲਓ, ਬਹੁਤ ਸੋਹਣਾ ਥਣ ਲੱਗਿਆ। ਤੇ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਕਰਨ ਨੂੰ ਭਾਵੇਂ 55 ਕਰੀਏ, ਭਾਵੇਂ ਜਿੰਨਾ ਮਰਜ਼ੀ ਕਰੀਏ, ਥਣ ਲੇਵੇ ਦੀ ਚੰਗੀ ਕ੍ਰੋਸ ਵੈੜਾ ਵੇਖ ਜਾਂਦੀ ਆ।
ਹਾਂਜੀ ਬਿਲਕੁਲ, ਹਾਂਜੀ ਪੂਰੇ 50 ਦੀ।
50 ਪੂਰੇ ਦੇ ਦਾਂਗੇ ਆਪਾਂ। ਹਾਂਜੀ ਹਾਂਜੀ, ਪੂਰੇ ਕਰ ਦਾਂਗੇ 1000 ਖੰਡ ਦਾ, ਕੋਈ ਗੱਲ।
ਮਾਨ ਤਨ ਵੀਰੇ ਯਾਰ ਖੰਡ 2000 ਦਿਓ, 48 ਦੀ।
ਹਾਂਜੀ, ਕਰ 48,000 ਦੀ।
ਤਾਂ ਬਣੋ ਵੀਰੇ ਬਹੁਤ, ਲੇਵਾ ਤਾਂ ਹੁਣ ਤੋਂ ਕਾਫੀ ਆ।
ਮੈਂ ਕਹਿੰਦਾ ਵੀ
ਤਾਂ ਚੈੱਕ ਕਰ ਲਓ ਵੀਰੇ, ਕਿੰਨੀ ਗਾਂ ਨੂੰ ਓਨੀ ਪਛਾਣ ਨੂੰ ਆ। ਤਾਂ ਦੁੱਧ ਬਹੁਤ ਭਰੂ ਫਿਰ ਵੀਰੇ, ਬਰੀਡ ਆ।
ਬਿਲਕੁਲ।
ਤਾਂ ਦਿਨ ਹਜੇ ਹਫਤਾ ਲੈ ਜੂ।
ਹਾਂਜੀ, ਲੈ ਆਇਆ ਲੈ।
ਠੀਕ ਆ ਜੀ। ਵੇਖੋ ਵੀਰਿਓ, 48,000 ਦੀ ਹੋ ਜੂ, ਬਾਕੀ ਫੋਨ ਲਾ ਲਿਓ, ਮੋੜਦਾ ਨਹੀਂ ਵੀਰ। ਹਾਂਜੀ ਵੀਰ ਜੀ, ਝੋਟੀ ਆ ਗਈ, ਲੋਈ ਝੋਟੀ ਆ ਗਈ ਆ ਜੀ।
ਆ ਵੀ ਹੀਰਾ ਹੀ ਆ ਝੋਟੀ, ਲੋਹੀ ਝੋਟੀ ਆ, ਕੱਲ ਨੂੰ ਗੱਲਾਂ ਕਰੇ ਤੇ ਲੱਭਦਾ ਨਹੀਂ ਡੰਗਰ ਲੋਇਆ।
ਵੇਖੋ ਵੀਰਿਓ, ਲੋਹਾ ਡੰਗਰ ਬਿਲਕੁਲ ਜੀ, ਲੋਈ ਝੋਟੀ ਆ, ਗੱਭਣ ਆ ਗਈ ਹਨਾ, ਸਿੰਗਲ ਹੱਡੀ।
ਤੇ ਬਾਕੀ ਸੋਹਣੀ ਸੁਨੱਖੀ ਵੇਖੋ ਕਿਦਾਂ। ਹਾਂਜੀ, ਗੱਬਣ ਝੋਟੀ ਆ, ਥਣਾ ਪਿੱਛੇ ਦੀ ਗਰੰਟੀ ਦੇ ਦਾਂਗੇ ਆਪਾਂ।
ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਵੀਰੇ ਥਣ ਦੀ ਗੱਲ ਕਰੀਏ ਤੇ ਲੇਵੇ ਲੂਵੇ ਦੀ ਬਹੁਤ ਸਾਫ਼ ਆ, ਬਹੁਤ ਵੱਡੀ ਝੋਟੀ ਆ, ਲੋਹੀ ਝੋਟੀ ਵੀਰੇ
ਵੱਖਰਾ ਵੱਖਰਾ ਥਣ ਲੱਗਾ, ਬਹੁਤ ਸਾਫ ਜ਼ਿਆਦਾ ਹੈ। ਬੂਥੀ ਵੇਖੋ ਕਿੰਨੀ ਸੋਹਣੀ, ਲੱਤਾਂ ਲੱਤਾਂ ਦੇ ਵੇਖੋ ਕਿੱਦਾਂ।
ਬਿਲਕੁਲ। ਰਿਕਾਰਡ ਕਿੰਨਾ ਕੁ ਦੱਸਦੇ ਵੀਰੇ ਇਹਦਾ ਲੋਹੀ ਦਾ?
12 ਕਿਲੋ ਦਾ ਇਹ।
12 ਕਿਲੋ ਦਾ।
ਹਾਂਜੀ,
ਤਾਂ ਵੇਖੋ ਵੀਰੇ ਵੱਡੀ ਝੋਟੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀ ਆ, ਸਿੰਗਲ ਹੱਡੀ ਆ, ਲੰਮੀ ਬੇਲ, ਬਹੁਤ ਸੋਹਣੀ ਝੋਟੀ ਆ ਵੀਰੇ, ਐ ਲੋਹੀ ਚ ਆ ਗਈ ਆ। ਘੁਮਾ ਲਓ ਜੀ। ਤੇ ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ ਇੱਕ ਵਾਰੀ ਲਾਗੇ ਤੋਂ, ਬਹੁਤ ਸੋਹਣੀ ਝੋਟੀ ਹੈ ਜੀ ਬਿਲਕੁਲ ਜੀ।
ਵੇਖੋ ਬਹੁਤ ਜ਼ਿਆਦਾ ਚੰਗੀ ਸੋਹਣੀ ਲੱਗਦੀ ਬੱਜੀ ਵੀ ਚੱਲੇ ਦੇ।
ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਕਰਨ ਨੂੰ ਵੀਰ ਜੀ ਇਹਦਾ ਕਰ ਲਈਏ ਭਾਵੇਂ 1.5 ਕਰ ਲਈਏ ਲੱਖ ਪੂਰਾ, ਪੂਰੇ ਜਿਹੜੀ ਦੇਣੀ ਆ ਨਾ ਫਿਰ ਛੋਟ ਛਾਟ ਹੀ ਹੋਣੀ ਜੀ, ਚੋਂ 95,000 ਦੀ ਝੋਟੀ ਦੇਣੀ ਜੀ।
ਹਾਂਜੀ ਹਾਂਜੀ, 95 ਦੀ।
ਉਦਾਂ 1.5 ਦੀ, 15 ਦੀ, 10 ਦੀ, ਜਿਹਨੂੰ ਮਰਜ਼ੀ ਝੋਟੀ ਫੜਾ ਦਈਏ, ਜਿੱਦਾਂ ਦੀ ਝੋਟੀ ਆ।
ਬਿਲਕੁਲ। ਵੇਖੋ ਵੀਰੇ, ਵੱਡੀ ਝੋਟੀ ਆ, 95,000 ਦੀ, ਰੇਟ ਵੀਰ ਦਾ ਜਾਇਜ਼ ਆ, ਲੋਹੀ ਚ ਆ ਗਈ ਆ। ਤਾਂ ਫੇਸ ਕੁਆਲਿਟੀ ਵੇਖੀਏ ਤਾਂ ਬਹੁਤ ਸੋਹਣੀ ਆ।
ਇਹਦਾ ਥਣ ਵੱਖਰਾ ਵੱਖਰਾ, ਸੋਹਣੀ ਸੁਨੱਖੀ ਦਾ ਹੀ ਨੀ ਮੁੱਲ ਇਹਦਾ, ਜਿੱਦਾਂ ਦੀ ਝੋਟੀ ਹੈ।
ਬਿਲਕੁਲ।
ਤੇ ਜਦੋਂ ਬਣ ਗਈ ਨਾ, ਥਣਾ ਥਣਾ ਆ ਗਈ ਉਦੋਂ।
ਤਾਂ ਕੋਈ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡੋਗੇ ਨਹੀਂ, ਝੋਟੀ ਬਹੁਤ ਸ਼ਾਨਦਾਰ ਆ ਜੀ, ਤਾਂ ਕੱਦ ਕਾਠ ਵਾਲੀ ਆ। ਹਾਂਜੀ ਵੀਰੇ, ਇਹ ਵੀ ਝੋਟੀ ਬਹੁਤ ਵੱਡੀ ਆ,
ਹਾਂਜੀ, ਝੋਟੀ ਵੇਖੋ, ਇਹ ਵੀ ਮੇਰੇ ਕਿੱਥੇ ਹੁੰਦੀ ਹੈ, ਕੱਦ ਫੁੱਲ ਆ, ਲੋਹੀ ਤੋਂ ਵੱਡਾ ਸੂਈ ਆ, 8 ਕਿਲੋ ਦੁੱਧ ਆ ਬੋਲਾ,
ਕੱਦ ਫੁੱਲ ਆ ਗਿਆ। ਗੱਬਣਾ ਸੂਈ ਆ ਵੀਰੇ? ਵੇਖੋ ਵੀਰੇ, 8 ਕਿਲੋ ਬੋਲਾ ਆ, ਕੱਦ ਕਾਠ ਫੁੱਲ ਆ ਗਿਆ ਹਨਾ ਜੀ।
ਦੁੱਧ 10 ਕਿਲੋ 11 ਕਿਲੋ ਦੇ ਜੇ।
ਹਾਂਜੀ।
ਦੂਜੇ ਸੂਏ ਝੋਟੀ ਆ, ਮਗਰ ਕੱਟੀ ਇਦਾਂ ਦੀ ਆ ਵੀ ਐਡੀ ਵਾਂਗੂ ਹੀ ਕੱਦ ਆ, ਐਡੀ ਕੱਟੀ ਹੋਣੀ ਆ ਮਗਰ 12-13 ਦਿਨਾਂ ਦੀ।
ਅੱਛਾ ਅੱਛਾ, 12 ਦਿਨਾਂ ਦੀ ਕੱਟੀ ਵੀ ਬਹੁਤ ਚੰਗੇ ਸੀਮਨ ਚ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰੋ, ਐ ਚੰਗਾ ਤਲੇਦਾਰ ਲੇਵਾ ਲੱਗਿਆ ਝੋਟੀ ਨੂੰ, ਫੁੱਲ ਕੱਦ ਕਾਠ ਵਾਲੀ ਆ ਗਈ ਆ। ਤਾਂ ਬਹੁਤ ਸੋਹਣੀ ਝੋਟੀ ਆ ਵੀਰੋ, ਕੱਦ ਕਾਠ ਫੁੱਲ, ਲੰਮੀ ਬੇਲ। ਤਾਂ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ, ਤੇ ਮਗਰ ਵੀ ਕੱਟੀ ਆ ਗਈ ਆ।
ਕੱਟੀ ਕਹਿਣ ਨੂੰ ਭਾਵੇਂ ਹਰਿਆਣੇ ਦੀ ਕਹਿ ਦੋ, ਜਿੱਦਾਂ ਦੇ ਅੰਗ ਪੈਰ ਲੱਗੇ ਆ, ਪਰ ਲਈ ਆਪਾਂ ਇੱਥੋਂ ਹੀ ਆ।
ਬਿਲਕੁਲ ਜੀ, ਫੇਸ ਕੁਆਲਿਟੀ ਵੀ ਸੋਹਣੀ ਆ।
ਬਹੁਤ ਜ਼ਿਆਦਾ ਸੋਹਣੀ ਆ।
ਅੱਛਾ, ਲਈ ਲੋਕਲ ਆ, ਪਰ ਝੋਟੀ ਬਹੁਤ ਸ਼ਾਨਦਾਰ ਆ ਵੀਰੇ, ਚੈੱਕ ਕਰ ਲਓ। ਆਪਣੇ ਵੀਰੇ ਬੜੇ ਵਧੀਆ ਪਸ਼ੂ ਨਿਕਲਦੇ ਆ, ਨੀਲੀ ਰਾਵੀ ਦੀਆਂ ਨਿਕਲਦੀਆਂ ਵਾ, ਚੰਗੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਨਿਕਲਦੀਆਂ ਇੱਧਰੋਂ।
ਸਭ ਤੋਂ ਵੱਡੀ ਗੱਲ ਹੈ ਵੀ ਜੀ, ਚਲੋ ਸਿਫਤ ਨਹੀਂ ਕਰਨੀ ਚਾਹੀਦੀ। ਹੁਣ ਦੁੱਧ ਦੱਸਣ ਨੂੰ ਇਹਦਾ 10 ਦੱਸਦੇ, 11 ਦੱਸਦੇ, ਕਿਸੇ ਨੇ ਕਿਹੜਾ ਨੂੰ ਖਾ ਜਾਣਾ, ਪਰ ਦੱਸਣਾ ਉਹਨਾਂ ਜਿੰਨਾ ਹੈਗਾ ਹਨਾ।
ਬਿਲਕੁਲ ਬਿਲਕੁਲ ਜੀ, ਜਿਹੜਾ ਹੈਗਾ ਹਨਾ ਜੀ।
ਤੇ ਬਾਕੀ ਆਪਣੇ ਤੁਹਾਨੂੰ ਵੀ ਤੁਸੀਂ ਇੰਨੀਆਂ ਵੀਡੀਓ ਬਣਾਈਆਂ, ਕਦੀ ਲਾਮਾ ਆਪਣਾ ਸੁਣਿਆ ਆ?
ਨਾ ਨਾ, ਕਦੇ ਨਹੀਂ ਵੀਰ ਜੀ।
ਜੇ ਕੋਈ ਹੋ ਵੀ ਜਾਏ ਕਿਸੇ ਨਾਲ ਤੇ ਆਪਸ ਵਿੱਚ ਕਰ ਲਈਦਾ, ਕੋਈ ਨਹੀਂ, ਰਲ ਮਿਲ ਕੇ।
ਬਿਲਕੁਲ ਜੀ, ਸਾਹ ਵਾਲੀ ਚੀਜ਼ ਹੈ ਵੀਰੇ, ਕਿਤੇ 19 21 ਹੋ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਇਹ ਹੈ ਕਿ ਸੱਚਾਈ ਤੇ ਆ ਕੰਮ ਤੁਹਾਡਾ, ਪਸ਼ੂ ਸਾਫ ਸੁਥਰਾ ਹੁੰਦਾ।
ਬਹੁਤ ਚੰਗੀ ਝੋਟੀ ਹੈ,
ਤਾਂ ਵੀਰੇ ਝੋਟੀ ਦੀ ਗੱਲ ਕਰੀਏ ਤਾਂ ਕੱਦ ਵਾਲੀ ਤਾਂ ਕੋਈ ਕਹਿਣ ਦੀ ਗੱਲ ਹੀ ਨਹੀਂ, ਫੁੱਲ ਕੱਦ ਕਾਠ ਆ।
ਕਿਉਂਕਿ ਵੇਖੋ
ਤਾਂ ਲੇਵੇ ਲੂਵੇ ਦੀ ਬਹੁਤ ਸਾਫ ਝੋਟੀ ਆ, ਥਣ ਥੁਣ ਚੰਗਾ ਲੱਗਿਆ, ਬਹੁਤ ਚੰਗੀ ਝੋਟੀ ਆ ਗਈ ਆ ਜੀ।
ਬੜੀਆਂ ਦੋਵੇਂ ਬੜੀਆਂ ਚੰਗੀਆਂ।
ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੀ?
ਮੁੱਲ ਵੀਰ ਜੀ ਇਹ ਝੋਟੀ ਵੇਚਣ ਨੂੰ ਭਾਵੇਂ ਇਹ ਵੀ 1.5 ਦੀ ਵੇਚਦੇ, ਜਿੰਨੇ ਦੀ ਮਰਜ਼ੀ ਵੇਚ ਦਈਏ, ਪਰ ਜਿਹੜੀ ਦੇਣੀ ਆ ਨਾ ਆਪਾਂ ਹਾਂ ਨਾ ਲੱਖ ਦੀ ਦੇ ਦਈਏ,
ਹਾਂਜੀ ਹਾਂਜੀ, ਲੱਖ ਦੀ, ਉਹ ਚੋਂ ਮਾਨਤਾਨ ਕਰ ਦਿਓ ਵੀਰੇ, 90 ਚੋਂ 2 ਛੱਡ ਦਿਓ।
90 ਦੀ ਚੱਲ ਦੇ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੇ, ਉਹ ਰੇਟ ਚੈੱਕ ਕਰ ਲਓ, ਕੋਈ 1 5 10 ਵਾਲੀ ਨਹੀਂ ਗੱਲ ਵੀਰ ਕੋਲ ਹੈਗੀ। 90 ਚ 2000 ਛੱਡੂ, 88 ਦੀ। ਪਰ ਤੁਸੀਂ ਇੱਥੇ ਚੱਲ ਕੇ ਆਓਗੇ, ਝੋਟੀਆਂ ਨਹੀਂ ਛੱਡ ਕੇ ਜਾਂਦੇ। ਲੋਹੀ ਦੀ ਵੀ ਝੋਟੀ ਸ਼ਾਨਦਾਰ ਆ, ਇਹ ਵੀ ਕੱਦ ਕਾਠ ਵਾਲੀ ਆ ਵੀਰਿਓ, ਰੇਟ ਵੀਰ ਦੇ ਸੋਹਣੇ ਆ ਬੋਲਣਾ।
ਇਹ ਖੋਲਿਆਂ ਦੇ ਮੁੱਲ, ਖੋਲਿਆਂ ਦੇ।
ਬਾਕੀ ਵੀਰ ਮੋਲ ਫੋਨ ਕਰਨਾ ਹਨਾ ਵੀਰੇ, ਮੋੜਦੇ ਨਹੀਂ।
ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਹਾਂਜੀ ਵੀਰੇ, ਅੱਗੇ ਝੋਟੀ ਆ ਗਈ, ਇਹਦਾ ਦੱਸੋ।
ਆਹ ਝੋਟੀ ਵੀ ਜੀ ਦੇਖੋ, ਹਰਿਆਣੇ ਝੋਟੀ ਬਹੁਤ ਜ਼ਿਆਦਾ ਚੰਗੀ।
ਬਹੁਤ ਸੋਹਣੀ, ਸਿੰਗ ਦੀ ਕੁਆਲਿਟੀ ਬੜੀ ਵਧੀਆ ਲੱਗੀ।
ਹਾਂਜੀ, ਬੜੀ ਚੰਗੀ ਝੋਟੀ ਆ।
ਹਾਂਜੀ ਠੀਕ ਹੈ ਜੀ।
ਇਹਦਾ ਬੱਚਾ ਗਿਆ ਮਰ, ਕੋਈ ਲਾਲੇ 2 ਮਹੀਨਿਆਂ ਦੀ, ਕੋਈ ਲਾਲੇ 3 ਮਹੀਨਿਆਂ ਦੀ, ਠੀਕ ਆ।
ਹਾਂਜੀ ਹਾਂਜੀ,
ਤੇ ਦੁੱਧ ਦੇ ਥੱਲੇ 7 ਕਿਲੋ ਪੂਰਾ ਮਿਣਵਾ, ਠੀਕ ਆ ਜੀ।
7 ਕਿਲੋ, ਠੀਕ ਹੈ ਜੀ।
ਤਾਂ ਮਿਲਦੀ ਕਿਵੇਂ ਵੀਰੇ?
ਮਿਲਦੀ ਇਦਾਂ ਥਾਪੀ ਦੇ ਉੱਥੇ ਮਿਲਦੀ, ਮੈਂ ਦੱਸਣਾ ਤੁਹਾਨੂੰ ਸਾਰੀ ਗੱਲ, ਉੱਥੇ ਥਾਪੀ ਦੇ ਮਿਲਦੀ।
ਥਾਪੀ ਦੇ। ਹਾਂਜੀ। ਅੱਛਾ
ਜੇ ਇਹ ਝੋਟੀ ਇਧਰੋਂ ਲੱਤ ਇੱਧਰ ਦੀ ਇੱਧਰ ਰੱਖ ਜੇ, ਲਾਉਣਾ ਟੀਕਾ ਪੈਂਦਾ, ਪਰ ਇਹ ਨਹੀਂ ਵੀ ਕਿਸੇ ਨੂੰ ਜਾ ਕੇ ਜੇ ਖਰਾਬ ਕਰੂ ਉਸੇ ਵੇਲੇ ਝੋਟੀ ਲਾ ਕੇ ਗੱਡੀ ਤੇ ਘਲਾ ਦੇਣੀ।
ਅੱਛਾ,
ਇਦਾਂ ਤੁਹਾਨੂੰ ਬਹਿ ਕੇ ਵਿਖਾ ਦੇਣਾ।
ਠੀਕ ਹੈ ਵੀਰ ਜੀ। ਸੋਹਣੀ ਝੋਟੀ ਆ ਗਈ ਹੈ ਨਾ।
ਹਾਂਜੀ, ਦੂਜੀ ਮੜੀ ਬਣਾ
ਤਾਂ ਬਾਕੀ ਚਲੋ ਵੀਰੇ ਹੌਲੀ ਹੌਲੀ ਪਹਾੜੇ ਤੇ ਗਿੱਝ ਜਾਂਦਾ ਪਸ਼ੂ ਹਨਾ ਜੀ।
ਆ ਭਾਰਾ ਪਾਈ ਮਾੜਾ ਜਿਹਾ ਇਹਨੂੰ ਪਾ ਕੇ ਪਾਈ।
ਤਾਂ ਵੇਖੋ ਵੀਰੇ,
ਬੜੀ ਝੋਟੀ ਚੰਗੀ
ਚੈੱਕ ਕਰ ਲਓ ਝੋਟੀ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਬਹੁਤ ਸੋਹਣੀ ਸੁਨੱਖੀ ਝੋਟੀ ਆ, ਲੰਮੀ ਬੇਲ ਆ। ਤਾਂ ਵੀਰੇ ਕੱਦ ਵਜਨ ਵਾਲੀ ਝੋਟੀ ਆ।
ਝੋਟੀ। ਦੱਸਾਂ ਗੱਲ ਕੀ ਹੈ, ਝੋਟੀ ਜੇ ਸੂਈ ਹੋਏ ਨਾ ਇਹੋ ਜਿਹੀ ਇੱਕ ਪੰਜੀ ਦੀ ਵੀ ਹੈਗੀ ਆ।
ਬਿਲਕੁਲ ਬਿਲਕੁਲ
ਇਹੋ ਜਿਹੀ ਝੋਟੀ ਸਾਂਭਣ ਦਾ ਫਾਇਦਾ, ਘਰੇ ਟੀਕਾ ਵੀ ਲੱਗਾ ਜੀ।
ਚੰਗੇ ਸੀਮਨ ਦੀ, ਨਾਲੇ ਨਵਾਂ ਪਸ਼ੂ ਆ ਵੀਰ ਜੀ।
ਹਾਂ ਬਿਲਕੁਲ ਬਿਲਕੁਲ।
ਜੇ ਗਾਂ ਨਿਕਲ ਆਵੇ ਤਾਂ ਚੰਗੀ ਰਕਮ ਦੀ, ਕਿਉਂਕਿ ਥਣ ਬਹੁਤ ਸਪੈਸ਼ਲ ਲੱਗਿਆ ਝੋਟੀ ਨੂੰ। ਤੇ ਪਲ ਜੋੜ ਦੀ ਗੱਲ ਕਰੀਏ ਤਾਂ ਬਹੁਤ ਪਲੀ ਜੁੜੀ ਆ ਜੀ, ਐ ਗੁੰਦੀ ਆ ਝੋਟੀ ਪੂਰੀ,
ਥਣ ਵੇਖੋ ਕਿਦਾਂ ਦਾ ਲੱਗਾ,
ਬਹੁਤ ਚੰਗੀ ਝੋਟੀ ਹੈ।
ਜ਼ਿਆਦਾ ਚੰਗੀ ਯਾਰ। ਜਿੰਨੇ ਮਤਲਬ ਕੋਈ ਚੀਜ਼ ਨਾਲੇ ਦੁੱਧ ਵੀ ਪੀਣਾ ਤੇ ਸਾਂਭਣ ਨੂੰ ਝੋਟੀ ਲੈਣੀ ਆ ਨਾ, ਮੈਂ ਕਹਿੰਦਾ ਵੀ ਆਹ ਬਹੁਤ ਵਧੀਆ ਮਤਲਬ ਚੀਜ਼ ਆ ਇਹੋ ਲੈ।
ਬਿਲਕੁਲ ਠੀਕ ਹੈ ਜੀ। ਵੀਰ ਜੀ ਮੁੱਲ?
ਮੁੱਲ ਵੀਰ ਜੀ ਆਖਰੀ ਝੋਟੀ ਦਾ ਤੇ ਭਾਵੇਂ ਲੱਖ ਕਰ ਲਈਏ ਤਾਂ ਵੀ ਵਿਕਦੀ, ਤੋਕੜ ਡੇਅਰੀਆਂ ਚ ਲੈਂਦੇ ਲੋਕੀ।
ਹਾਂਜੀ, 70 ਚ ਮਾਨਦਾਨ ਕਰ ਦਿਓ ਵੀਰੇ, 70 ਚ 2 ਛੱਡ ਦਿਓ, 68,000 ਦੀ।
70 ਕਰ ਦਈਏ ਹੈਂ, ਚਲ ਛੱਡ ਦਾਂ, ਛੋਟ ਹੋਣੀ 200 ਰੁਪਿਆ ਕਰ ਦਈਏ ਜਿੰਨੇ ਮਰਜ਼ੀ ਕਰ ਦੇ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ ਵੀਰੇ।
ਮਾੜਾ ਜਿਹਾ ਵੇਖੋ ਬਹਿ ਕੇ ਤੁਹਾਨੂੰ ਵਿਖਾਉਣਾ, ਤੁਸੀਂ ਇਹ ਵੀ ਨਾ ਤੁਹਾਡੇ ਸਾਹਮਣੇ ਹੀ ਆ, ਤੋੜ ਕੇ ਵਿਖਾਈ ਤੁਹਾਨੂੰ।
ਠੀਕ ਹੈ ਜੀ। ਤਾਂ ਵੇਖੋ ਵੀਰੇ ਇਦਾਂ ਪਹਾੜਾ ਪਾਉਂਦਾ ਵੀਰ।
ਇਹ ਦੋਵੇਂ ਝੋਟੀਆਂ ਜਿਹੜੀਆਂ ਨਾ ਦੋਵੇਂ ਹੀ ਇਦਾਂ ਹੀ ਮੈਂ ਮਤਲਬ ਬਹਿ ਜਾਂਦਾ ਨਾ ਥੱਲੇ।
ਹਾਂਜੀ। ਅੱਛਾ, ਇਦਾਂ ਥੱਲੇ ਬੈਠ ਗਈ।
ਹਾਂ
ਕਿਆ ਬਾਤ ਹੈ ਜੀ, ਨਸਲ ਆ ਵੀਰ ਜੀ ਫਿਰ ਹਨਾ।
ਨਸਲੇ ਆ ਕੇ ਪਤਾ ਲੱਗਦਾ, ਵੇਖੋ ਧਾਰਾਂ ਮਾਰਨੀਆਂ,
ਕਿਆ ਬਾਤ ਹੈ, ਚਵਾ ਬਹੁਤ ਲੱਗਿਆ। ਵੇਖੋ ਵੀਰਿਓ, ਐ ਬਿਨਾਂ ਪਸਮਾਂ ਤੋਂ ਵੀਰ ਨੇ ਧਾਰਾ ਮਾਰ। ਠੀਕ ਹੈ ਵੀਰ ਜੀ, ਠੀਕ ਹੈ।
ਹਜੇ ਪਛਮਾ ਨਹੀਂ ਲੱਗਾ।
ਚਵਾ ਫਿਰ ਬਹੁਤ ਲੱਗਿਆ ਵੀਰੇ ਇਹਨੂੰ ਤਾਂ। ਤਾਂ 68,000 ਦੀ ਹੋ ਜੂ,
ਹੋ ਜੂਗੀ, ਇਹ ਤੇ ਸੋਨਾ ਵਾ।
ਸੋਹਣਾ ਆ ਜੀ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਮਾਨ ਤਾਨ ਹੋ ਜੂ 68 ਚ, ਕੋਈ ਨਾ ਛੋਟ ਛਾਟ ਕਰ ਦਿਓ ਵੀਰ ਜੀ।
ਹਾਂਜੀ, ਛੋਟ ਹੀ ਛੋਟ ਹੀ ਕਰਾਂਗੇ।
ਤਾਂ ਬਹੁਤ ਚੰਗੀ ਝੋਟੀ ਆ ਵੀਰਿਓ, ਚੈੱਕ ਤੁਸੀਂ ਕਰ ਹੀ ਲਈ ਆ, ਚੰਗੀ ਨਸਲ ਆ।
ਉਦਾਂ ਪੂਰੇ 70 ਦੀ, ਪੂਰੇ 70 ਦੀ ਦੇਣੀ ਸੀ, ਪਰ ਚੱਲ ਕੋਈ ਨਹੀਂ, ਛੋਟ ਕਰ।
ਨਹੀਂ ਜਾਇਜ਼ ਰੇਟ ਆ ਵੀਰੇ। ਚਲੋ ਬੱਚਾ ਹੁੰਦਾ ਫਿਰ ਤਾਂ ਝੋਟੀ ਕਿੰਨੇ ਦੀ ਮਰਜ਼ੀ ਹੋਈ ਜਾਂਦੀ।
ਹਾਂਜੀ, ਇਹ ਵੀ ਹੁਣ ਚੱਲ ਪੱਠੇ ਖਾਣ ਡਈ ਆ, ਮਾੜਾ ਜਿਹਾ ਕਰੇ ਭਾਵੇਂ, ਇਹ ਵੀ ਇਦਾਂ ਹੀ ਉਦਾਂ ਬਹਿ ਜਾਈਦਾ ਵਾ।
ਹਾਂਜੀ। ਅੱਛਾ, ਨੀਲੀ ਰਾਵੀ ਆ ਗਈ ਇਹ ਵੀ, ਇਹ ਵੀ ਚੰਗੀ ਸਲਾਗਾ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਵੀ ਉਦਾਂ ਬਹਿ ਜਾਈਦਾ, ਸਲਾਗ ਸਲਾਗ ਜਿੱਦਾਂ ਮਰਜ਼ੀ
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਚੰਗੀ ਸੋਹਣੀ ਝੋਟੀ ਆ। ਇਹਦਾ ਵੀਰੇ ਕਿਵੇਂ ਆ ਦੁੱਧ?
ਆਹ ਲੈ ਮਾੜਾ ਜਿਹਾ ਉਦਾਂ ਭਾੜਾ ਭੂੜਾ ਨਹੀਂ ਨਾ ਪਾਇਆ ਟਾਈਮ ਦੇ ਕਰਕੇ, ਮਾੜਾ ਜਿਹਾ ਕਰ ਦੇ।
ਆ ਪਾੜਾ ਥੋੜਾ ਟਾਈਮ ਦਾ ਹਨਾ, ਪਰ ਹੈ ਸਲਾਗਾ ਜੀ।
ਹਾਂ ਉਦਾਂ ਇਹ ਵੀ ਨਹੀਂ ਹਿਲਦੀ, ਨਹੀਂ ਤੇ ਇਦਾਂ ਬਹਿਣ ਨਹੀਂ ਦਿੰਦੀ ਕੋਈ ਵੀ। ਆਹ ਖੁੱਲੀ ਵੀ ਆਪੇ ਖੁੱਲ ਗਈ ਜੀ।
ਬਾਕੀ ਵੀਰ ਜੀ ਨੀਲੀ ਰਾਵੀ ਆ ਨਾ, ਨਸਲ ਆ।
ਹਾਂਜੀ ਹਾਂਜੀ, ਉਹ ਹੁਣ ਉਹ
ਤੇ ਕਿੰਨਾ ਦੁੱਧ ਆ ਇਹਦੇ ਥੱਲੇ ਵੀਰ ਜੀ?
ਦੁੱਧ ਦੇ ਥੱਲੇ ਵੀ 7 ਕਿਲੋ ਏ।
7 ਕਿਲੋ।
ਹਾਂਜੀ ਹਾਂਜੀ, ਚਵਾਈਆਂ ਦੋਵਾਂ ਦੀਆਂ ਇੱਕ ਨੰਬਰ।
ਤਾਂ ਇੱਕ ਨੰਬਰ।
ਹਾਂਜੀ, ਇਹਦਾ ਵੀ ਹੈ ਨਹੀਂ ਜੇ ਬੱਚਾ, ਪਰ
ਇਹਦਾ ਬੱਚਾ ਵੀ ਨਹੀਂ ਆ। 7 ਲੀਟਰ ਦੁੱਧ ਤੇ ਲੇਵਾ ਲੂਆ ਬਹੁਤ ਸੋਹਣਾ ਲੱਗਿਆ ਜੀ।
ਝੋਟੀ ਜਾ ਕੇ ਤੇ ਸਵੇਰੇ ਤੇ ਸ਼ਾਮੀ ਜਿਹਨੇ ਚੋਣੀ ਆ ਨਾ, ਚਲੋ ਹੁਣ ਟਾਈਮ ਹੀ 1:30 ਵਜੇ, 12 ਕੁ ਵਜੇ ਆ, ਤਾਂ ਕਰਕੇ ਮਾੜਾ ਜਿਹਾ ਝੋਟੀ ਨੂੰ ਭਾਵੇਂ ਕਰਤਾ, ਇਹ ਵੀ ਨਹੀਂ ਜਾ ਕੇ ਲੱਤ ਪੁੱਟੂਗੀ।
ਹਾਂਜੀ, ਆ ਠੀਕ ਹੈ ਜੀ।
ਹਾਂਜੀ, ਇਹਦੀ ਵੀ ਗਰੰਟੀ ਫੁੱਲ ਦੇਵਾਂਗੇ।
ਨਸਲ ਆ ਨਾ ਵੀਰ ਜੀ, ਨੀਲੀ ਰਾਵੀ ਚ ਆ ਗਈ ਆ ਪਿਓਰ।
ਹਾਂਜੀ ਹਾਂਜੀ,
ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਨਿਸ਼ਾਨੀਆਂ ਚੈੱਕ ਕਰ ਲਓ ਨੀਲੀ ਰਾਵੀ ਦੀਆਂ, ਐ ਪਿਓਰ ਨਿਸ਼ਾਨੀਆਂ। ਤਾਂ ਗੱਲ ਕਰੀਏ ਪਤਲੇ ਚੰਮ ਦੀ ਆ, ਪਲੀ ਜੁੜੀ ਬਹੁਤ ਜ਼ਿਆਦੀ ਵੀਰੇ, ਰਾਜੀ ਫੁੱਲ ਆ, ਐ ਮੰਜਾ ਡਹਿੰਦਾ ਉੱਪਰ ਚੈੱਕ ਕਰੋ ਵੀਰੇ ਵਜਨ।
ਤਾਂ ਲੇਵਾ ਲੂਵਾ ਬਹੁਤ ਸੋਹਣਾ ਲੱਗਿਆ।
ਬੜੀ ਚੰਗੀ ਝੋਟੀ ਆ ਇਹ।
ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਕਰ ਦੂੰ ਭਾਵੇਂ ਜਿੰਨਾ ਮਰਜ਼ੀ 80 85 ਜਿੰਨਾ ਮਰਜ਼ੀ। ਝੋਟੀ ਵੇਖੋ ਕਿਦਾਂ ਗੁੰਦੀ ਖਾਂਦੀ, ਸੋਹਣੀ ਕਿੰਨੀ ਆ ਝੋਟੀ ਦਾ।
ਪਲੀ ਬਹੁਤ ਆ, ਬਿਲਕੁਲ ਹੈ।
ਉਦਾਂ ਇੱਕ ਪੰਜ ਦੀ ਦੱਸਦੀ ਆ, ਸੂਈ ਬੱਚਾ ਹੁੰਦਾ ਕਿਤੇ ਮਗਰ ਤੇ ਥੱਲਿਓਂ ਬੜੀ ਬਣਦੀ ਆ।
ਹਾਂਜੀ, ਠੀਕ ਆ ਜੀ।
ਹੁਣ ਜਿਹੜੀ ਆਪਾਂ ਦੇ ਦੇਣੀ ਆ ਨਾ ਇਹ 70,000 ਪੂਰੇ ਦੇਣੀ, ਛੋੜ ਕਰਨੀ ਬਸ ਵਿੱਚੋਂ।
ਹਾਂਜੀ, 70 ਦੀ।
ਹਾਂ, ਪੂਰੇ 70 ਦੀ ਦੇਣੀ ਆ।
ਤੇ ਵੀਰ ਜੀ, ਜੇ ਕੋਈ ਜੋੜਾ ਪਾ ਲੂਗਾ ਦੋਵਾਂ ਝੋਟੀਆਂ ਦਾ ਕਿਵੇਂ?
ਮਾਂ ਤਾਂ ਉਦੋਂ ਕਰ ਲਾਂਗੇ, ਚਲੋ ਉਹ ਵੀ ਉਦਾਂ 70 ਹੀ ਕਹਿਣਾ ਸੀ, ਉਹਦਾ 68 ਕਹਿ ਤਾ, ਚੱਲ ਜੋ ਹੋ ਗਿਆ ਕੋਈ ਗੱਲ ਨਹੀਂ।
ਮਾਨ ਤੈਨੂੰ ਖੁੱਲਾ ਕਰ ਦਿਓ। ਠੀਕ ਹੈ ਜੀ।
70 70 ਦੀਆਂ ਜਿੱਦਾਂ ਦੇਣੀਆਂ ਸੀ,
ਤਾਂ ਪਲੀਆਂ ਪੁਲੀਆਂ ਵਾ ਤੇ ਬਾਕੀ ਵੀਰੇ ਮਾਨ ਤਾਨ ਕਰ ਦਿਓ ਜੋੜੇ 'ਚ ਖੁੱਲਾ।
ਛੋੜ ਛੱਡ ਕਰਦਾ ਕੀ ਮਾਰਾ ਇਹਨਾਂ ਦਾ ਕੋਈ ਨਹੀਂ, ਭਾਵੇਂ 5-5 ਮਹੀਨੇ ਚੋ ਕੇ ਮੈਨੂੰ 50-50 ਹਜ਼ਾਰ ਦੀਆਂ ਝੋਟੀਆਂ ਦੇ ਦਿਓ, ਠੀਕ ਆ, ਕੁਛ ਨਹੀਂ ਇਹਨਾਂ ਦਾ ਜਾਣਾ।
ਤਾਂ ਹੈ ਵੀਰੇ ਪਤਲੇ ਚੰਮ 'ਚ। ਬਿਲਕੁਲ ਵੀਰੇ, ਬਿਲਕੁਲ, ਕੁਝ ਨਹੀਂ,
ਤੇ ਜੇ ਕਿਤੇ ਨਿਕਲ ਆਈਆਂ, ਗਾੜੀ ਬਣ ਗਈਆਂ ਤੇ ਸੋਨਾ ਹੀ ਆ।
ਫੇਰ ਤਾਂ ਸੋਨਾ ਵੀਰੇ, ਚੰਗੀਆਂ ਝੋਟੀਆਂ ਨੇ।
ਹਾਂ,
ਤਾਂ ਬਾਕੀ ਵੀਰੇ ਫੋਨ ਲਾ ਲਿਓ ਵੀਰ ਨੂੰ, ਮਾਨ ਤਾਨ ਜੋੜੇ 'ਚ ਵੀਰ ਕਹਿੰਦਾ ਖੁੱਲਾ ਕਰ ਦਾਂਗੇ, ਰੇਟ ਵੀਰ ਦਾ ਜਾਇਜ਼ ਆ, 70-70 ਹਜ਼ਾਰ ਦੀਆਂ ਗਿਆ ਇੱਕ 68 ਦੀ। ਬਾਕੀ ਤੁਸੀਂ ਫੋਨ ਲਾਓ। ਹਾਂਜੀ ਵੀਰੇ,
ਆ ਵੀ ਝੋਟੀ ਵੇਖੋ, ਕਿਆ ਪਤਾ ਮੇਰੇ ਕੋਲ ਇੱਕ ਪੰਜ ਦੀ ਝੋਟੀ ਗਈ ਆ।
ਠੀਕ ਹੈ ਜੀ।
ਸੇਵਾ ਉਹਨਾਂ ਵੀ ਚਲੋ ਚੰਗੀ ਤਰ੍ਹਾਂ ਹੀ ਕੀਤੀ ਆ, ਮੈਂ ਵੀ ਐਵੇਂ ਤੁਹਾਨੂੰ ਕਵਾਂ ਤੇ ਪਰ ਉਹਨਾਂ ਤੁਹਾਨੂੰ ਮੈਂ ਦੱਸਿਆ ਨਾ ਗਾਈ ਵਾਂਗੂ ਝੋਟੀ ਦੁੱਧ ਤੋਂ ਛੱਡਣ ਵਾਲੀ ਨਹੀਂ, ਪਰ ਡਰਾਈ ਕਰ ਛੁੱਟੀ ਇਦਾਂ ਚੋਣ ਖੁਣੋਂ ਹੀ।
ਹਾਂਜੀ ਹਾਂਜੀ। ਅੱਛਾ, ਚੋਣ ਖੁਣੋ।
ਹਾਂ, ਥੋੜੇ ਦੁੱਧ ਖੁਣੋ
ਅੱਛਾ, ਉਹ ਗਾਈ ਪਹਿਲੇ ਨੰਬਰ ਵਾਲੀ, ਤਾਂ ਆਹ ਝੋਟੀ ਲਿਆਏ ਤੁਸੀਂ ਇੱਕੋ ਘਰੋਂ।
ਇੱਕੋ ਇੱਕੋ ਘਰੋਂ ਆਈਆਂ ਵੀ, ਮਤਲਬ ਉਹਨਾਂ ਨੂੰ ਸੂਈ ਮੱਝ ਦਿੱਤੀ, ਮੈਂ ਲਿਆਂਦੀ ਤੇ ਸਾਢੇ ਪੰਜਾਂ ਛੇ ਮਹੀਨਿਆਂ ਦੀ ਗੱਭਣ ਜੇ।
ਠੀਕ ਹੈ ਜੀ। ਅੱਛਾ, ਇਹ ਵੀ 6 ਮਹੀਨੇ ਦੀ ਗੱਭਣ ਆ, 5.5 ਮਹੀਨੇ ਦੀ ਛੇ।
ਹਾਂ, ਗਾਈ ਵਾਲਾ ਹਿਸਾਬ ਹੀ ਆ, ਦੁੱਧ ਤੋਂ ਡਰਾਈ ਆ, ਪਰ ਝੋਟੀ ਚੰਗੀ ਜ਼ਿਆਦਾ ਹੀ ਆ।
ਠੀਕ ਹੈ, 5.5 ਮਹੀਨੇ ਦੀ ਵੀਰ ਜੀ।
ਹਾਂਜੀ,
ਤਾਂ ਵੇਖੋ ਵੀਰੇ, ਚੈੱਕ ਕਰ ਲਓ, ਦੁੱਧੋਂ ਛੱਡਤੀ ਆ, 5.5 ਮਹੀਨਿਆਂ ਦੀ ਗੱਭਣ ਆ। ਤਾਂ ਬਾਕੀ ਚੈੱਕ ਕਰ ਲਓ ਤੋਰਾ ਤਾਰਾ, ਵਜਨ, ਐ ਮਾਨ ਕੀ ਅੱਖ ਲੱਗੀ ਆ।
ਗਰੰਟੀ ਦਾ ਘਲਾਵਾਂਗੇ, ਥਣਾ ਦੇ ਪਿੱਛੇ ਦੀ ਫੁੱਲ ਗਰੰਟੀ ਦਵਾਂਗੇ।
ਠੀਕ ਆ ਜੀ। ਤਾਂ ਵਜਨ ਵੁਜਨ ਵੀ ਫੁੱਲ ਆ ਗਿਆ ਹਨਾ ਵੀਰੇ, ਵਜਨ ਫੁੱਲ ਆ।
ਹਾਂਜੀ, ਵਜਨ
ਤਾਂ ਵੀਰੇ 5.5 ਮਹੀਨਿਆਂ ਦੇ ਕਰੀਬ ਵੀਰ ਦੱਸਦਾ ਗੱਭਣ ਆ। ਤਾਂ ਦੁੱਧ ਨਹੀਂ ਹੈਗਾ ਇਹਦੇ ਥੱਲੇ, ਦੁੱਧ ਛੱਡਤੀ ਵੀਰ ਕਹਿੰਦਾ ਚੋਣ ਖੁਣੋ ਵੀਰਾਂ ਨੇ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਵਰਦੀਆਂ ਵਾਲਾ ਹੀ ਆ।
ਹਾਂਜੀ
ਮੁੱਲ ਉਦਾਂ ਜੇ ਝੋਟੀ ਇੱਕ ਪੰਜ ਦੀ ਆ, ਮੈਂ ਦਿੱਤੀ ਵੀ ਇੱਕ ਪੰਜ ਦੀ ਆ, ਲੱਖੋਂ ਬਾਹਰ ਹੀ ਵਿਕਣੀ ਜਦੋਂ ਸੂਈ ਜਾਂ ਸੂਣ ਵਾਲੀ ਹੋਈ।
ਹਾਂਜੀ ਹਾਂਜੀ,
ਪਰ ਹੁਣ ਜਿਹੜੀ ਝੋਟੀ ਆਪਾਂ ਨਾ 75,000 ਦੀ ਦੇ ਦਈਏ, ਪੂਰੇ 70 ਦੀ ਦੇ ਦਈਏ।
75 ਦੀ।
70 ਚ ਵੀ ਦੋ ਛੱਡ ਦਿਓ।
ਦੋ ਛੱਡ ਦਈਏ ਕੋਈ ਨੀ,
ਤਾਂ ਜੇ ਵੀਰ ਨੇ ਸਾਂਭਣੀ ਆ ਤਾਂ ਇਹ ਆ ਕਿ ਵੀਰੇ ਸੋਹਣਾ ਹੀ।
68 ਦੇ ਦਾਂ। ਸੋਹਣਾ ਹੀ ਆ, ਪਰ ਪੈਲੀ ਠੇਕੇ ਤੇ ਲੈਣ ਨੂੰ ਚੰਗਾ, ਕਿੱਲਾ ਲੈਣੀ ਆ ਨਾ, ਉਹਦੇ ਨਾਲੋਂ ਚੰਗਾ 4 ਮਹੀਨਿਆਂ ਨੂੰ ਕੋਈ ਕਿਤੇ ਜਾਣਾ ਨਹੀਂ, ਘਰੇ ਪਾਲੇ ਕਿਤੇ ਦੂਣੇ ਪੈਸੇ ਹੋ ਜਾਣੇ ਆ।
ਬਿਲਕੁਲ ਬਿਲਕੁਲ। ਤਾਂ ਸੱਜਰ ਨੇ ਵੀਰੇ ਚੰਗਾ ਦੁੱਧ ਚਵਾਊ, ਪਤਲੇ ਚੰਮ ਚ ਆ।
ਹਾਂ ਬਿਲਕੁਲ, ਬਹੁਤਾ ਨਹੀਂ, ਇੱਕ 5 ਦੀ 10 ਦੀ ਤੇ ਵਿਕੂਗੀ ਸਮੇਂ ਦੇ ਹਿਸਾਬ ਨਾਲ। ਸੂ ਤੇ ਜਿੱਡੀ ਝੋਟੀ ਆ, ਜੇ ਕਿਸੇ ਨੇ ਸੇਵਾ ਚੰਗੀ ਕੀਤੀ ਦੂਣੀ ਹੋ ਜਾਣੀ ਆ।
ਵਿਕੂ ਵਿਕੂਗੀ ਵਿਕੂਗੀ। ਤਾਂ ਵੀਰੇ ਇਹਦੇ ਘਾਟਾ ਕੋਈ ਨਹੀਂ ਹਨਾ, ਹਨਾ।
ਇਹਦਾ ਤੇ ਰੁਪਈਏ ਦਾ ਨਹੀਂ ਘਾਟਾ ਤੇ ਕਿਸੇ ਦਾ ਡੰਗਰ ਦਾ ਵਿਆਹ ਜਿੰਨੇ ਡੰਗਰ ਆ ਨਾ।
ਤਾਂ ਰੇਟ ਵੀਰ ਦੇ ਜਾਇਜ਼ ਆ। ਇਹ ਪਸ਼ੂ ਆ ਗਏ ਹਨਾ।
ਹਾਂਜੀ, ਆਹ ਕੱਟੀ ਇੱਕ ਦੋ ਗਿਫਟ ਦਈਏ, ਗਿਫਟ ਹੀ ਆ।
ਅੱਛਾ, ਇੱਕ ਕੱਟੀ ਆ, ਗਿਫਟ ਕਰ ਦਈਏ।
ਆਹ ਵੇਖੋ ਇਦਾਂ ਹੀ ਕੁੰਡੇ ਸਿੰਗ ਆ ਇਹਦੇ, ਬਾਕੀ ਸਾਂਭੀ ਘੱਟ ਜੇ ਕਿਸੇ ਨੇ ਰੁਪਈਆ ਇਹਦਾ 5000 ਜੇ ਛੋਟ ਛਾਟ ਕਰ ਦਾਂਗੇ।
ਠੀਕ ਹੈ ਜੀ। ਸਿੰਗ ਕੁੰਡੇ ਹੁੰਦੇ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਕਿਸੇ ਨੇ ਹੈ ਮੋਹਰਾ ਦੀ ਆ, ਪਰ ਸਾਂਭੀ ਨਹੀਂ, ਵਾਲ ਵੂਲ ਨਹੀਂ ਚਿੱਟਾ ਕੋਈ।
ਤਾਂ ਵੀਰ ਜੀ ਕਿਦਾਂ ਨੀਲੀ ਰਾਵੀ ਹੋ ਗਈ ਆ, ਦੋਵੇਂ ਦੁੱਧ ਦਿੰਦੀਆਂ ਬੱਚੇ ਤੋਂ ਬਿਨਾਂ, ਜੇ ਕੋਈ ਜੋੜਾ ਪਾਲੂ ਕੱਟੀ ਨਾਲ ਦੇ ਦਿਓ ਹਨਾ ਜੀ।
ਹਾਂਜੀ ਚੱਲ ਦੇ ਦਾਂਗੇ, ਕੋਈ ਨੀ, ਦੇ ਦਾਂਗੇ।
ਤਾਂ ਵੇਖੋ ਵੀਰੇ, ਉਹ ਰੇਟ ਵੀਰ ਦੇ ਜਾਇਜ਼ ਆ, ਵੱਡੀਆਂ ਝੋਟੀਆਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ। ਐ ਸਿੰਗ ਸੁੰਗ ਦੀਆਂ ਕੁਆਲਟੀਆਂ ਸੋਹਣੀਆਂ ਲੱਗੀਆਂ ਨੇ, ਕੱਦ ਕਾਠ ਵਾਲੀਆਂ ਨੇ, ਲੋਹੀ ਝੋਟੀ ਵੀ ਸ਼ਾਨਦਾਰ ਆ, ਵੈੜਾਂ ਵੀ ਟੌਪ ਕਲਾਸ ਨੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ ਵੀਰ ਨੂੰ, ਮਾਣ ਤਾਨ ਵੀਰ ਕਹਿੰਦਾ ਖੁੱਲਾ ਕਰ ਦਾਂਗੇ, ਰੇਟ ਵੀਰ ਦੇ ਜਾਇਜ਼ ਆ ਜੀ। ਬਾਕੀ ਵੀਰੇ ਫੋਨ ਲਾਓ ਤਾਂ ਆਪਦੀ ਚੁਆਈ ਕਰੋ, ਪਾਸ ਕਰੋ ਵੀਰੇ, ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਜੀ ਆਪਣਾ ਫਿਰ ਇੱਕ ਵਾਰ।
ਐਡਰੈਸ ਆਪਣਾ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ, ਠੀਕ ਹੈ ਜੀ,
ਤੇ ਕਮਲ ਮੇਰਾ ਨਾਮ ਆ ਤੇ 9815906784 ਨੰਬਰ ਆ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।